ਗੁਰੂ ਨਗਰੀ ਅੰਮ੍ਰਿਤਸਰ ਦੇ ਬੱਸ ਸਟੈਂਡ ਦੀਆਂ ਸੜਕਾਂ ਦੀ ਹਾਲਾਤ ਪਿਛਲੇ ਕਾਫੀ ਸਾਲਾਂ ਤੋਂ ਬਹੁਤ ਖਸਤਾ ਬਣੀ ਹੋਈ ਸੀ, ਜਿਸ ਕਾਰਨ ਉੱਥੋਂ ਲੰਘਣ ਵਾਲੇ ਰਾਹਗੀਰਾਂ ਅਤੇ ਬੱਸ ਯਾਤਰੀਆਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਜਿਸ ਤੋਂ ਬਾਅਦ ਮੌਜੂਦਾ ਸਰਕਾਰ ਵੱਲੋਂ ਬੱਸ ਸਟੈਂਡ ਦੀਆਂ ਸੜਕਾਂ ਦੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਲਗਭਗ 2-3 ਮਹੀਨੇ ਪਹਿਲਾਂ ਇੱਥੋਂ ਦੀਆਂ ਸੜਕਾਂ ਦੀ ਮੁੜ ਉਸਾਰੀ ਦਾ ਕੰਮ ਸ਼ੁਰੂ ਕਰਵਾਇਆ ਗਿਆ ਸੀ। ਪਰ ਇਸ ਕੰਮ ਦੀ ਗਤੀ ਬਹੁਤ ਢਿੱਲੀ ਹੋਣ ਕਾਰਨ ਲੋਕਾਂ ਨੂੰ ਹੁਣ ਹੋਰ ਵੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਾਡੀ Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਰਾਹਗੀਰਾਂ ਅਤੇ ਆਸ-ਪਾਸ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਇੱਥੋਂ ਦੀਆਂ ਸੜਕਾਂ ਦੀ ਮੁੜ ਉਸਾਰੀ ਦਾ ਕੰਮ ਕਰਾਉਣਾ ਬਹੁਤ ਵਧੀਆ ਗੱਲ ਹੈ, ਪਰ ਇੱਥੇ ਚੱਲ ਰਿਹਾ ਕੰਮ ਲਗਭਗ ਪਿਛਲੇ 1 ਮਹੀਨੇ ਤੋਂ ਬੰਦ ਪਿਆ ਹੈ, ਜਿਸ ਕਾਰਨ ਰਾਹਗੀਰਾਂ, ਖਾਸ ਕਰ ਬੱਸ ਸਟੈਂਡ ਤੇ ਆਉਣ ਵਾਲੇ ਯਾਤਰੀਆਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਇੱਥੇ ਜਗ੍ਹਾ-ਜਗ੍ਹਾ ਪਏ ਮਿੱਟੀ ਦੇ ਢੇਰ ਅਤੇ ਡੂੰਘੀਆਂ ਪੁੱਟੀਆਂ ਹੋਈਆਂ ਜਗ੍ਹਾ ਕਾਰਨ ਇੱਥੇ ਪੈਦਲ ਚੱਲਣਾ ਬਹੁਤ ਮੁਸ਼ਕਿਲ ਹੋ ਗਿਆ ਹੈ ਅਤੇ ਦੇਖਣ ਵਿੱਚ ਇਹ ਵੀ ਆਇਆ ਕਿ ਇੱਥੇ ਪਾਣੀ ਖੜ੍ਹਾ ਹੋਣ ਕਾਰਨ ਮੁਸ਼ਕਿਲਾਂ ਆ ਰਹੀਆਂ ਹਨ। ਲੋਕਾਂ ਨੇ ਕਿਹਾ ਕਿ ਬੱਸ ਸਟੈਂਡ ਦੇ ਅੰਦਰ ਬਣੀ ਪੁਲਿਸ ਚੌਂਕੀ ਦੇ ਅੱਗੇ ਪਾਣੀ ਦਾ ਛੱਪੜ ਲੱਗਾ ਹੋਇਆ ਹੈ, ਜਿਸ ਕਾਰਨ ਇੱਥੇ ਮੱਛਰ ਪੈਦਾ ਹੋਣ ਕਰਕੇ ਬਿਮਾਰੀਆਂ ਫੈਲਣ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਇਸ ਲਈ ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਇਸ ਕੰਮ ਨੂੰ ਛੇਤੀ ਪੂਰਾ ਕਰਵਾਇਆ ਜਾਵੇ, ਤਾਂ ਜੋ ਰਾਹਗੀਰਾਂ ਅਤੇ ਮੁਸਾਫਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਅਸੀਂ ਅੰਮ੍ਰਿਤਸਰ ਇਸ ਟਾਈਮ ਤੇ ਖੜ੍ਹੇ ਜੇ ਬੱਸ ਅੱਡੇ, ਜਿਹੜਾ ਕਿ ਪੀਕ ਉੱਤੇ ਬੱਸ ਅੱਡਾ ਹੈਗਾ ਹੈ, ਕਿਉਂਕਿ ਅੰਮ੍ਰਿਤਸਰ ਨੂੰ ਹੈਰੀਟੇਜ ਸਿਟੀ ਦਾ ਦਰਜਾ ਵੀ ਦਿੱਤਾ ਗਿਆ, ਜਿੱਥੇ ਕਿ ਦੁਰਗਿਆਣਾ ਮੰਦਿਰ, ਆਪਣਾ ਹਰਮੰਦਰ ਸਾਹਿਬ ਹੈਗਾ ਵਾ, ਫਿਰ ਹਵਾਈ ਅੱਡਾ ਵੀ ਇੱਥੇ ਹੈਗਾ ਵਾ, ਕਿ ਜਿੱਥੋਂ ਦੂਰ ਦਰਾਜੇ ਤੋਂ ਦੁਨੀਆ ਇੱਥੇ ਆ ਕੇ ਇੱਥੋਂ ਹੀ ਹਵਾਈ ਅੱਡੇ ਨੂੰ ਜਾਂਦੀਆਂ ਨੇ ਤੇ ਇੱਥੇ ਹੀ ਨਤਮਸਤਕ ਹੁੰਦੀਆਂ ਗੁਰਦੁਆਰੇ ਸਾਹਿਬਾਂ 'ਚ ਤੇ ਮੰਦਰਾਂ ਦੇ ਵਿੱਚ। ਪਰ ਤੁਸੀਂ ਇੱਥੇ ਦੇ ਸੜਕਾਂ ਦੇ ਹਾਲਾਤ ਦੇਖ ਸਕਦੇ ਹੋ, ਬਹੁਤ ਹੀ ਬੱਤਰ ਹਾਲਾਤ ਹੋਏ ਪਏ ਨੇ ਕਿ ਜਿਹੜੇ ਕਿ ਬਜ਼ੁਰਗਾਂ ਦਾ, ਬੱਚਿਆਂ ਦਾ, ਆਮ ਬੰਦੇ ਦਾ ਵੀ ਨਿਕਲਣਾ ਤੇ ਬਹੁਤ ਦੁਰਭਰ ਹੋਇਆ ਹੋਇਆ। ਤੇ ਇੱਥੇ ਅਸੀਂ 6 ਕੁ ਮਹੀਨੇ ਤੋਂ ਪਹਿਲਾਂ ਤੋਂ ਦੇਖ ਰਹੇ ਹਾਂ ਕਿ ਸੜਕਾਂ ਟੁੱਟੀਆਂ ਪਈਆਂ ਸੀਗੀਆਂ, ਪਰ ਮੌਜੂਦਾ ਸਰਕਾਰ, ਜਿਹੜੇ ਸਾਡੇ ਐਮਐਲਏ ਜੀਵਨਜੋਤ ਕੌਰ ਜੀ ਨੇ ਇੱਥੇ ਉਦਘਾਟਨ ਕੀਤਾ, ਉਦਘਾਟਨ ਤਾਂ ਕੀਤਾ, ਬਹੁਤ ਵਧੀਆ ਕੰਮ ਕੀਤਾ, ਪਰ ਉਸ ਤੋਂ ਬਾਅਦ ਇਹਦੀ ਸੁੱਧ-ਬੁੱਧ ਲੈਣਾ ਕਿ ਅਸੀਂ ਕੋਈ ਆਪਣਾ ਨੁਮਾਇੰਦਾ ਇੱਥੇ ਖੜ੍ਹਾ ਕਰੀਏ ਕਿ ਦੇਖੀਏ ਕਿ ਜਿਹੜੇ ਠੇਕੇਦਾਰ ਨੂੰ ਠੇਕਾ ਦਿੱਤਾ ਗਿਆ ਕਿ ਉਹ ਆਪਣੀ ਕਾਰਵਾਈ ਠੀਕ ਤਰ੍ਹਾਂ ਕਰ ਰਿਹਾ ਵਾ, ਕਿ ਉਹ ਮੌਜੂਦਾ ਜਿਹੜੀ ਸੜਕਾਂ ਟੁੱਟੀਆਂ ਪਈਆਂ ਸੀ ਉਹਨੂੰ ਠੀਕ ਤਰ੍ਹਾਂ ਬਣਾ ਰਿਹਾ, ਪਰ ਉਹ ਬਿਲਕੁਲ ਬੱਤਾ ਹਾਲਾਤ ਨੇ।
ਕਿੰਨੀ ਦੇਰ ਹੋ ਗਈ ਕੰਮ ਸ਼ੁਰੂ ਹੋਏ ਨੂੰ?
ਸਰ, ਕੰਮ ਸ਼ੁਰੂ ਹੋਏ ਨੂੰ ਤਾਂ ਇੱਥੇ 2 ਮਹੀਨੇ, ਪਰ 2 ਮਹੀਨੇ ਤੋਂ ਪਹਿਲਾਂ ਤੋਂ ਕੰਮ ਸ਼ੁਰੂ ਹੋਏ ਨੂੰ ਹੋ ਗਏ ਜੇ, ਪਰ ਕੰਮ ਬੰਦ ਹੋਇਆ ਹੋਇਆ, 2 ਮਹੀਨੇ ਤੋਂ ਬੰਦ ਹੈਗਾ ਜੇ, ਕੰਮ ਬਿਲਕੁਲ ਨਹੀਂ ਚੱਲ ਰਿਹਾ। ਡਿਚ ਮਸ਼ੀਨਾਂ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਕਿੱਦਾਂ ਖੜ੍ਹੀਆਂ ਹੋਈਆਂ, ਉਹ ਬਸ ਉੱਦਾਂ ਹੀ ਖੜ੍ਹੀਆਂ ਹੋਈਆਂ। ਕਿ ਇੱਕ ਠੇਕੇਦਾਰ ਉੱਤੇ ਵੀ ਇਹਨਾਂ ਦਾ ਕੋਈ ਐਕਸ਼ਨ ਲੈਣਾ ਬਣਦਾ ਕਿ ਜੇਕਰ ਤੈਨੂੰ ਨਿਰਧਾਰਿਤ ਸਮੇਂ ਕੋਈ ਦਿੱਤਾ ਗਿਆ ਕਿ ਠੇਕਾ ਪੂਰਾ ਕਰਨ ਦਾ, ਤੈਨੂੰ ਪੂਰਾ ਕਰ। ਟੋਏ ਦਾ ਹਾਲਾਤ ਤੁਹਾਨੂੰ ਦੱਸੀਏ ਕਿ ਟੋਏ ਤੁਸੀਂ ਦੇਖੋ, ਇੰਨੇ ਵੱਡੇ ਵੱਡੇ ਟੋਏ ਅਗਰ ਬਣੇ ਪਏ ਆ ਕਿ ਬੱਸਾਂ ਵੀ ਜਦੋਂ ਇੱਥੇ ਲਹਿਰਾਂਦੀ ਹੋਈਆਂ ਨਿਕਲਦੀਆਂ ਨਾ, ਤੇ ਅੰਦਰ ਸਵਾਰੀਆਂ ਜਿਹੜੀਆਂ ਬੈਠੀਆਂ ਹੁੰਦੀਆਂ, ਉਹਨਾਂ ਦੇ ਮੱਥੇ ਵਗੈਰਾ ਕਈ ਵਾਰੀ ਉਹਦੇ 'ਚ ਵੱਜ ਚੁੱਕੇ ਜੇ, ਲੋਹੇ ਦੇ ਜਿਹੜਾ ਹੈਂਡਲ ਬਣਿਆ ਹੁੰਦਾ ਹੈ। ਤੇ ਕਈ ਬਜ਼ੁਰਗ ਜਿਹੜੀਆਂ ਸਾਡੀਆਂ ਮਾਤਾਵਾਂ ਹੈਗੀਆਂ, ਉਹ ਡਿੱਗ ਵੀ ਚੁੱਕੀਆਂ ਬੱਸਾਂ ਦੇ ਵਿੱਚੋਂ। ਤੇ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਭਰਮਾਰ, ਇੱਥੇ ਮੱਛਰ ਵੀ ਪੂਰੀ ਤਰ੍ਹਾਂ ਇੱਥੇ ਹੈਗਾ ਜੇ, ਚੌਂਕੀ ਇੱਥੇ ਪਿੱਛੇ ਬਣੀ ਹੋਈ ਜੇ, ਥਾਣਾ ਚੌਂਕੀ ਬਣਾਈ ਗਈ ਹੈ ਬੱਸ ਅੱਡੇ ਵਾਸਤੇ, ਤੇ ਉਹਦੇ ਅੱਗੇ ਪਾਣੀ ਦਾ ਦੁਰਵਰ ਦੇਖੋ ਕਿੱਦਾਂ ਬਣਿਆ ਪਿਆ।
ਤੇ ਇੱਥੇ ਮੱਛਰ ਵੀ ਭਿਨ ਭਿਨਾ ਰਿਹਾ। ਤੇ ਉਸ ਤੋਂ ਬਾਅਦ ਜਿਹੜੇ ਇੱਥੇ ਦੇ ਰੈਂਪ ਦੇਖੋ, ਸਾਈਡਾਂ ਤੇ 2-2 ਫੁੱਟ ਉੱਚੇ ਰੈਂਪ ਹੈਗੇ ਆ। ਕੀ ਬਜ਼ੁਰਗ ਇਹਦੇ ਤੋਂ 2 ਫੁੱਟ ਤੋਂ ਥੱਲੇ ਉਤਰ ਕੇ ਦੇਖ ਸਕਦੇ ਆ? ਤੇ ਅਸੀਂ ਫੇਰ ਇੱਕ ਗੁਜ਼ਾਰਿਸ਼ ਕਰਦੇ ਹਾਂ ਸਰਕਾਰ ਨੂੰ ਕਿ ਇੱਥੇ ਇਹ ਪੀਕ ਦਾ ਬੱਸ ਅੱਡਾ ਸਾਡਾ ਹੈਗਾ ਕਿ ਇਹਨੂੰ ਅੰਮ੍ਰਿਤਸਰ ਨੂੰ ਹੈਰੀਟੇਜ ਦਾ ਅਗਰ ਦਰਜਾ ਦਿੱਤਾ ਗਿਆ ਤੇ ਟੁੱਟੀਆਂ ਸੜਕਾਂ ਦੇਖ ਕੇ ਬਾਹਰੋਂ ਆਏ ਦਾ ਕੀ ਇੱਥੇ ਇੰਪ੍ਰੈਸ਼ਨ ਬਣਦਾ ਵਾ? ਤੇ ਸੋ ਅਸੀਂ ਫੇਰ ਗੁਜ਼ਾਰਿਸ਼ ਕਰਦੇ ਹਾਂ ਸਰਕਾਰਾਂ ਅੱਗੇ, ਕੰਪਲੀਟ ਕੰਮ ਹੋਵੇ।
ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਖਲੋਤੇ ਆ। ਇੱਥੇ ਇਹ ਸੜਕ ਜਿਹੜੀ ਹੈ ਬੜੀ ਕਈ ਸਾਲਾਂ ਤੋਂ ਖਰਾਬ ਹੈਗੀ ਹੈ। ਹੁਣ ਇਹਨਾਂ ਨੇ ਕੰਮ ਉਸਾਰੀ ਦਾ ਕੰਮ ਸ਼ੁਰੂ ਕੀਤਾ, ਪਰ ਇਹ ਵੀ ਬੰਦ ਪਿਆ ਹੈ। ਤੁਹਾਡੇ ਸਾਹਮਣੇ ਵੇਖੋ, ਪਾਣੀ ਦੀ ਦਿੱਕਤ ਕਿੰਨੀ ਹੈ, ਪਾਣੀ ਖਲੋਤਾ ਹੈ, ਰਸਤਾ ਬੰਦ ਕਰਤਾ ਆਉਣ ਜਾਣ ਦੇ ਲੋਕ। ਬੱਸਾਂ ਦੀ ਬੜੀ ਦਿੱਕਤ ਹੋ ਰਹੀ ਹੈ ਆਉਣ ਜਾਣ ਨੂੰ। ਇੱਕੋ ਰਾਹ ਖੁੱਲ੍ਹਿਆ ਮੇਨ ਦਾ, ਬਾਕੀ ਇੱਧਰੋਂ ਬੰਦ ਹੋ ਗਿਆ। ਮੈਂ ਤੇ ਇੱਧਰੋਂ ਆਇਆ ਤੇਲ ਪਵਾ ਕੇ, ਮੈਂ ਚੱਲਿਆ ਹੁਸੈਨਪੁਰੇ ਚੌਂਕ 'ਚ। ਮੈਂ ਕਿਹਾ ਚਲੋ ਇੱਥੋਂ ਵਿੱਚੋਂ ਨਿਕਲ ਜਾਂਦੇ, ਪਰ ਇਹ ਰਸਤਾ ਬੰਦ ਕੀਤਾ, ਮੈਨੂੰ ਫਿਰ ਦੁਬਾਰਾ ਘੁੰਮ ਕੇ ਜਾਣਾ ਪੈਣਾ। ਮੁਸ਼ਕਲ ਤਾਂ ਆਉਂਦੀ ਹੈ, ਪੈਟਰੋਲ ਵੀ ਵੇਸਟ ਹੁੰਦਾ ਤੇ ਟਾਈਮ ਵੀ ਵੇਸਟ ਹੁੰਦਾ ਪਿਆ। ਤੇ ਚਾਹੀਦਾ ਤਾਂ ਹੈਗਾ ਜੀ ਛੇਤੀ ਤੋਂ ਛੇਤੀ ਕੰਪਲੀਟ ਹੋਵੇ, ਸਾਨੂੰ ਆਉਣ ਜਾਣ 'ਚ ਜਿਹੜੀ ਦਿੱਕਤ ਆਉਂਦੀ ਉਹ ਨਾ ਆਵੇ।
Fastway ਦੀ ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਦੇ ਮੁੜ ਉਸਾਰੀ ਦਾ ਕੰਮ ਚੱਲ ਰਿਹਾ ਹੈ, ਪਰ ਲੋਕਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਹਨ, ਕਿਉਂਕਿ ਰਾਹਗੀਰਾਂ ਅਤੇ ਇੱਥੋਂ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਇਹ ਜਿਹੜਾ ਮੁੜ ਉਸਾਰੀ ਦਾ ਕੰਮ ਇੱਥੋਂ ਦੀਆਂ ਸੜਕਾਂ ਦੇ ਹਾਲਾਤ ਵੇਖ ਕੇ ਮੌਜੂਦਾ ਸਰਕਾਰ ਵੱਲੋਂ ਸ਼ੁਰੂ ਕਰਵਾਇਆ ਗਿਆ ਸੀ, ਲੇਕਿਨ ਜਿਸ ਵੀ ਕੰਪਨੀ ਜਾਂ ਕਿਸੇ ਠੇਕੇਦਾਰ ਨੇ ਇਹ ਕੰਮ ਲਿਆ, ਉਹਨਾਂ ਨੇ ਇਸ ਕੰਮ ਵੱਲ ਧਿਆਨ ਸ਼ਾਇਦ ਨਹੀਂ ਦਿੱਤਾ। ਇਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਕੰਮ ਉੱਥੇ ਦਾ ਉੱਥੇ ਰੁਕਿਆ ਪਿਆ ਹੈ, ਜਿਸ ਕਾਰਨ ਪਾਣੀ ਜਗ੍ਹਾ ਜਗ੍ਹਾ ਖੜਾ ਹੈ ਔਰ ਟੋਏ ਕਾਫੀ ਡੂੰਘੇ ਪਏ ਹੋਏ ਹਨ ਔਰ ਮਿੱਟੀ ਦੇ ਢੇਰ ਜਗ੍ਹਾ ਜਗ੍ਹਾ ਲੱਗੇ ਹੋਏ ਹਨ, ਜਿਸ ਕਾਰਨ ਇੱਥੋਂ ਲੰਘਣ ਵਾਲੇ ਮੁਸਾਫਰਾਂ ਅਤੇ ਰਾਹਗੀਰਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਲੋਕਾਂ ਨੇ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਜਿਸ ਵੀ ਕਿਸੇ ਕੰਪਨੀ ਜਾਂ ਠੇਕੇਦਾਰ ਨੂੰ ਇਹ ਕੰਮ ਦਿੱਤਾ ਗਿਆ ਹੈ, ਉਸ ਨੂੰ ਜ਼ਰੂਰੀ ਹਦਾਇਤਾਂ ਦੇ ਕੇ ਇਸ ਕੰਮ ਨੂੰ ਛੇਤੀ ਕੰਪਲੀਟ ਕਰਵਾਇਆ ਜਾਵੇ, ਤਾਂ ਜੋ ਪੇਸ਼ ਆ ਰਹੀਆਂ ਮੁਸ਼ਕਲਾਂ ਤੋਂ ਨਿਜਾਤ ਮਿਲ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।